ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Guru Kirpa boutique and vlog ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਬਾਟਮ ਵਰਕ ਵਾਲੇ ਸੂਟ ਹੈ ਜੀ, ਕਾਟਨ ਦੇ ਵਿਦਆਊਟ ਦੁਪੱਟੇ ਤੋਂ ਵੀ ਸੂਟ ਹੈ ਤੇ ਦੁਪੱਟੇ ਨਾਲ ਵੀ ਸੂਟ ਹੈ। ਠੀਕ ਹੈ ਜੀ, ਪ੍ਰਾਈਸ ਨਾਰਮਲ ਰਹੇਗਾ ਜੀ, ਦੋ ਹਜ਼ਾਰ ਦੇ ਵਿੱਚ ਵਿੱਚ ਸੂਟ ਹੈ ਜੀ। ਠੀਕ ਹੈ ਜੀ, ਦਿਖਾਉਂਦੇ ਹਾਂ। ਜਿਵੇਂ ਪ੍ਰਿੰਟ ਬਹੁਤ ਸੋਹਣਾ ਹੈ ਜੀ, ਜਿਵੇਂ ਇਹ ਕਾਟਨ ਦਾ ਸੂਟ ਹੈ, ਦੇਖੋ ਪ੍ਰਿੰਟ ਬਹੁਤ ਵਧੀਆ ਕਾਟਨ ਸਟੱਫ ਹੈ ਜੀ, ਇਹ ਡਿਜੀਟਲ ਪ੍ਰਿੰਟ ਹੈ ਜੀ ਇਹ ਸਾਰਾ। ਜਿਵੇਂ ਅੱਜ ਕੱਲ੍ਹ ਜਿਹੜੇ ਸੂਟ ਤੇ ਰੈਡੀ ਹੋ ਰਹੇ ਆ ਜੋ ਲੈਸ਼ਾਂ ਲਗਾ ਕੇ ਰੈਡੀ ਹੋ ਰਹੇ ਆ ਸੂਟ, ਬਹੁਤ ਸੋਹਣੀ ਡਿਜ਼ਾਈਨਿੰਗ ਬਣ ਜਾਂਦੀ ਹੈ ਸੂਟ ਦੀ ਲੈਸ਼ ਲਗਾ ਕੇ। ਠੀਕ ਹੈ ਜੀ, ਜਿਹੜਾ ਇਹ ਸੂਟ ਹੈ ਵਿਦਆਊਟ ਦੁਪੱਟੇ ਤੋਂ ਹੈ ਤੇ ਇਹਦੀ ਬਾਟਮ ਤੇ ਵਰਕ ਹੈ ਜੀ, ਇੱਦਾਂ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਰਹੇਗੀ ਜੀ ਤੇ ਬਾਟਮ ਤੇ ਵਰਕ ਹੈ ਜੀ। ਪੰਦਰਾਂ ਸੌ ਪ੍ਰਾਈਸ ਹੈ ਜੀ ਇਸ ਸੂਟ ਦਾ। ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਇਹਦੇ ਵਿੱਚ ਫਲਾਵਰਾਂ ਵਾਲਾ ਪ੍ਰਿੰਟ ਹੈ, ਮੈਂ ਡਿਜੀਟਲ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ, ਬਾਟਮ ਤੇ ਇਦਾਂ ਵਰਕ ਆਏਗਾ ਜੀ। ਇਦਾਂ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਕਈ ਵਾਰ ਦੁਪੱਟੇ ਘਰ ਹੁੰਦੇ ਆ ਜੀ, ਤੁਸੀਂ ਮਤਲਬ ਕਈ ਵਾਰ ਲੱਗ ਵੀ ਜਾਂਦੇ ਆ ਦੁਪੱਟੇ, ਜਾਂ ਜਿਹੜੇ ਘਰ ਪਏ ਹੁੰਦੇ ਆ ਜੀ ਉਹ ਦੁਬਾਰਾ ਡਾਈ ਕਰਾ ਕੇ ਆਪਾਂ ਇਹਦੇ ਨਾਲ ਲਗਾ ਸਕਦੇ ਹੋ ਜੀ।
ये भी अच्छा है कलर तो
ਹਾਂਜੀ, ਇੱਕ ਇਹਦੇ ਵਿੱਚ ਇਹ ਕਲਰ ਹੈ ਜੀ, ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ।
ਗਰਮੀ ਹੈ ਦੀਦੀ, ਗਰਮੀ
ਤੇ ਇਦਾਂ ਡਿਜੀਟਲ ਪ੍ਰਿੰਟ ਦੇ ਵਿੱਚ ਬਾਟਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ, ਪ੍ਰਾਈਸ ਸੇਮ ਰਹੇਗਾ ਜੀ ਪੰਦਰਾਂ ਸੌ। ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਪ੍ਰਿੰਟ ਸਾਰੇ ਹੀ ਸੋਹਣੇ ਆ ਜੀ, ਬਹੁਤ ਵਧੀਆ ਪ੍ਰਿੰਟ ਹੈ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਤੇ ਇਦਾਂ ਬਾਟਮ ਤੇ ਵਰਕ ਹੈ ਜੀ, ਪੈਚ ਵਰਕ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ, ਮਸ਼ੀਨੀ ਵਰਕ ਹੈ ਜੀ ਇਹ। ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਲਾਈਟ ਕਲਰ ਦੇ ਵਿੱਚ ਆਫ ਵਾਈਟ ਕਲਰ, ਕਾਟਨ ਦੀ ਲੈਸ਼ ਲੱਗੀ ਹੋਈ ਹੈ। ਠੀਕ ਹੈ ਜੀ, ਤੇ ਇਹਦੇ ਨਾਲ ਬਾਟਮ ਤੇ ਵਰਕ ਸੈਲਫ ਪ੍ਰਿੰਟ ਦੇ ਵਿੱਚ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ।
ਹਾਂਜੀ, ਬਣੇ ਹੋਏ ਜਾਂ ਪਿੱਛੋਂ ਬਣ ਕੇ ਆਉਂਦਾ? ਕਲਰ ਹੋਰ ਕੌਣ ਸੇ ਪੜੇ ਭਈਆ?
ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ।
ਇਹ ਤਾਂ ਲੈਂਦਾ ਹੀ ਹੈ ਦੀਦੀ, ਇਹ ਤਾਂ ਕੁਝ ਵੀ ਨਹੀਂ ਹੈ, ਤਾਂ ਨਾਰਮਲ ਰੇਂਜ ਹੈ ਬਾਈ ਸੌ।
ਹਾਂਜੀ, ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ।
ਅਸੀਂ ਤਾਂ ਇਹਦੇ ਨਾਲ ਦੇ ਚਾਰ ਚਾਰ ਹਜ਼ਾਰ ਦੇ ਸੂਟ ਬਣਾਏ, ਕਿਉਂਕਿ ਇਹ ਕੱਪੜੇ ਵੀ ਜਾਨ ਸੋਹਣੇ ਲੱਗੇ ਨਾ,
ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ, ਗ੍ਰੇ ਦਾ ਕੰਬੀਨੇਸ਼ਨ ਹੈ ਜੀ ਇਹਦੇ ਵਿੱਚ, ਬਹੁਤ ਸੋਹਣਾ ਕਲਰ ਹੈ ਜੀ ਇਹ।
ਨਲ ਕੱਟ ਵਰਕ ਅੱਗੇ ਪਿੱਛੇ ਹੈ, ਟਾਕ ਆਪਣਾ ਆਪਣਾ ਬਾਜ਼ੂ ਤੇ ਹੋ ਗਿਆ, ਠੀਕ ਹੈ, ਕਢਾਈ ਕਢਾਈ ਤੋਂ ਕਢਾਈ
ਠੀਕ ਹੈ ਜੀ, ਤੇ ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ, ਬਾਟਮ ਤੇ ਵਰਕ ਮਸ਼ੀਨੀ ਵਰਕ ਹੈ
ਆਪ ਵਰਕ ਨਹੀਂ ਹੈ, ਇਹ ਕੋਈ ਉਹ ਕਢਾਈ ਨਹੀਂ ਹੈ, ਆਪ ਅੰਦਰ ਕਢਾਈ ਨਾਲ ਇੱਧਰ ਦੁਪੱਟਾ ਵਰਕ ਹੋ ਗਿਆ।
ਤੇ ਇਹਦੇ ਨਾਲ ਡਬਲ ਸ਼ੇਡ ਦੁਪੱਟਾ ਹੈ ਜੀ।
ਤੇ ਇਹਦੇ ਨਾਲ ਡਬਲ ਸ਼ੇਡ ਦੁਪੱਟਾ ਹੈ ਜੀ, ਸ਼ਿਫੋਨ ਦਾ ਦੁਪੱਟਾ, ਖੁੱਲਾ ਡੁੱਲਾ, ਢਾਈ ਮੀਟਰ ਦਾ ਦੁਪੱਟਾ ਹੈ ਜੀ।
ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਤਿਲਕ ਨਹੀਂ ਸਕਦਾ ਭਈਆ, ਇਹ ਤਿਲਕੇਗਾ ऐसे करो, आप चाहे तो लगा लो।
ਦੋ ਹਜ਼ਾਰ ਪ੍ਰਾਈਸ ਹੈ ਜੀ ਇਹਦਾ। ਹਾਂਜੀ, ਇੱਕ ਕਲਰ ਇਹ ਹੈ ਜੀ ਇਹਦੇ ਵਿੱਚ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ।
अच्छा
ਕਿੰਨੀ ਕੁ ਰੇਂਜ ਦਿਖਾਓ ਦੀਦੀ?
हाँ, गर्मी तो
ਪ੍ਰਿੰਟ ਬਹੁਤ ਸੋਹਣਾ ਹੈ ਜੀ,
ਇਹ ਮਿਲ ਮੇਡ ਹੈ, ਕੋਈ ਖਾਸ ਦਾ ਰੰਗ ਤਾਂ ਡਾਈ ਕਰਾਇਆ ਨਹੀਂ ਹੈ।
ਡਿਜ਼ਾਈਨ ਸੋਹਣਾ ਹੈ ਜੀ, ਤੇ ਸਿਰਫ ਕਲਰ ਚੇਂਜ ਹੈ ਜੀ। ਜੋ ਤੁਹਾਨੂੰ ਨੀਚੇ ਗ੍ਰੇ ਦਿਖਾਇਆ ਉਹਦੇ ਵਿੱਚ ਹੀ ਹੈ।
ਇਹ ਪਿਆਰ
ਤੇ ਇਹ ਬਾਟਮ ਤੇ ਵਰਕ ਹੈ, ਪੈਚ ਵਰਕ ਹੈ ਲੱਗਿਆ ਹੋਇਆ ਜੀ ਇਹ।
ਨਹੀਂ, ਕੱਪੜਾ ਉਹ ਨਹੀਂ ਹੈ ਦੀਦੀ, ਆਪ ਸੋਚੋ, ਇਹ ਬਟਰ ਕਾਟਨ ਹੈ, ਰੀਵਾ ਬ੍ਰਾਂਡ ਦੀ ਕਾਟਨ ਹੈ।
ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਦੁਪੱਟੇ ਤੇ ਲੈਸ਼ ਲੱਗੀ ਹੋਈ ਹੈ। ਇਹ ਵੀ ਸੂਟ ਬਹੁਤ ਸੋਹਣਾ, ਜਿਵੇਂ ਗੁਰਦੁਆਰਾ ਸਾਹਿਬ ਪਾਉਣ ਵਾਸਤੇ ਬਹੁਤ ਵਧੀਆ ਸੂਟ ਹੈ ਜੀ ਇਹ।
ਅੱਜ ਦੇ ਟਾਈਮ ਦੇ ਵਿੱਚ ਐਵੇਂ ਲੈਣਾ ਆਸਾਨ ਹੈ, ਲੇਕਿਨ ਰੀਝ ਨਾਲ ਬਣਾਉਣਾ, ਲੇਬਰ ਨਾਲ ਬਣਾਉਣਾ ਬਹੁਤ ਮੁਸ਼ਕਿਲ ਹੈ।
ਬਹੁਤ ਹੀ ਵਧੀਆ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਕੈਮਰਿਕ ਕਾਟਨ ਹੈ ਜੀ।
ਇਹ ਕਾਟਨ ਲਾਈਨਿੰਗ
ਹਾਂਜੀ, ਇਹ ਡਿਜ਼ਾਈਨ ਹੈ ਜੀ
ਕਲਰ ਤਿੰਨ ਆਣੇ ਜੀ,
ਕੈਮਰਿਕ ਕਾਟਨ
ਸੈਲਫ ਪ੍ਰਿੰਟ ਦੇ ਵਿੱਚ,
ਤਿੰਨ ਚਾਰ ਕਲਰ ਨਵੇਂ ਨਵੇਂ ਰੰਗ ਨੇ ਨਾਲੇ।
ਲਾਈਨਿੰਗ, ਨਾ ਉਹਦੀ ਸੈਲਫ ਹੈ ਨਾ ਉਹਦਾ ਹੀ ਕੱਪੜਾ।
ਤੇ ਇਹ ਕੰਟਰਾਸਟ ਦੇ ਵਿੱਚ ਹੈ ਜੀ, ਬਾਟਮ ਤੇ ਵਰਕ ਹੈ ਜੀ ਇਦਾਂ।
ਰੰਗ ਬਹੁਤ ਸੋਹਣੇ ਸੋਹਣੇ ਨਾਲ, ਡਿਜ਼ਾਈਨ ਵੀ ਲਾਈਟ ਵੇਟ ਨਾਲੇ।
ਹਾਂਜੀ, ਤੇ ਇਹਦੇ ਨਾਲ ਮਸ਼ਲੀਨ ਕਾਟਨ ਦਾ ਦੁਪੱਟਾ ਹੈ ਜੀ, ਫੋਰ ਸਾਈਡ ਲੈਸ਼ ਲੱਗੀ ਹੋਈ ਹੈ।
ਰੰਗ ਚਾਰੋਂ ਤਿੰਨੋਂ ਸੋਹਣੇ ਨਾਲ।
ਅਠਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਦੋ ਕਲਰ ਹੈ ਜੀ ਇਹਦੇ ਵਿੱਚ, ਇੱਕ ਮੈਰੂਨ ਨਾਲ ਕਲਰ ਹੈ ਜੀ ਇਹ, ਤੇ
ਹਾਲ ਇੱਕ ਹੀ ਹੈਗਾ ਮਹਿੰਦੀ।
ਪਹਿਲਾਂ ਬਲੂ ਨਾਲ ਸੀ, ਮੈਰੂਨ ਨਾਲ ਹੈ ਜੀ, ਤੇ ਡਾਰਕ ਗ੍ਰੇ ਦੇ ਨਾਲ ਬਾਟਮ ਹੈ ਜੀ,
हेलो भैया, कहाँ पर हो? नहीं, आप फोन पे बात कर रहे हो?
ਤੇ ਮਸ਼ਲੀਨ ਕਾਟਨ ਦਾ ਦੁਪੱਟਾ ਹੈ ਜੀ।
अच्छा अच्छा, कब कितनी देर में आओगे भैया?
ਅਠਾਰਾਂ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਤੇ ਇਹਦੇ ਵੀ ਬਾਟਮ ਤੇ ਵਰਕ ਹੈ ਜੀ, ਲਾਈਨਿੰਗ ਦੇ ਵਿੱਚ ਬਾਟਮ ਹੈ ਜੀ, ਬਾਟਮ ਤੇ ਇਦਾਂ ਵਰਕ ਆਏਗਾ ਜੀ। ਟਾਈ ਐਂਡ ਡਾਈ ਵਾਲਾ ਦੁਪੱਟਾ ਹੈ ਜੀ। ਠੀਕ ਹੈ ਜੀ, ਦੋ ਕਲਰ ਹੈ ਜੀ ਇਹਦੇ ਵਿੱਚ,
ਨਾ ਬਿਨਾਂ ਜ਼ਿਆਦਾ ਉਹਦੇ
ਡਿਜ਼ਾਈਨਿੰਗ ਸੇਮ ਰਹੇਗਾ, ਸਿਰਫ ਕਲਰ ਚੇਂਜ ਹੈ ਜੀ,
ਲੈਂਥ ਤੋਂ ਬਾਅਦ ਥੋੜੇ ਤੋਂ ਥੋੜਾ ਮਿਡਲ ਤੇ ਗਲੇ ਦੇ ਵਿੱਚ ਉਹ ਅੱਛੀ ਲੱਗਦੀ ਹੈ।
ਤੇ ਪ੍ਰਾਈਸ ਵੀ ਸੇਮ ਹੈ ਜੀ।
ਉਹਦਾ ਬਰਾਬਰ ਮੁਕਾਬਲਾ ਹੈ ਪਲਾਜ਼ੋ ਦਾ ਤੇ ਮੁਕਾਬਲਾ ਬਰਾਬਰ
ਬਾਟਮ ਤੇ ਇਦਾਂ ਵਰਕ ਆਏਗਾ ਜੀ, ਤੇ ਟਾਈ ਐਂਡ ਡਾਈ ਵਾਲਾ ਦੁਪੱਟਾ ਹੈ ਜੀ।
ਸੋਹਣੇ ਲੱਗਦੇ ਆ। ਸੂਟ ਸਲਵਾਰ ਦਾ ਮੁਕਾਬਲਾ, ਪਲਾਜ਼ੋ ਤੇ ਸਲਵਾਰ ਸੇਮ ਹੀ ਲੱਗੇਗਾ। ਕੁਰਤਾ हमारे बने हुआ है।
ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।